ਇਸ ਵੇਲੇ ਦੀ ਵੱਡੀ ਖਬਰ ਜੈਪੁਰ ਦੇ ਅੰਬਾਬਾੜੀ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਚੋਰਾਂ ਨੇ ਦੋ ਬੈਂਕਾਂ ਅਤੇ ਇੱਕ ਜੁਐਲਰੀ ਸ਼ਾਪ ਨੂੰ ਲੁੱਟਣ ਲਈ ਕਰੀਬ ਦੋ ਸੌ ਮੀਟਰ ਦੀ ਸੁਰੰਗ ਖੋਦ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ। ਇਲਾਕੇ 'ਚ ਇੰਨੀ ਵੱਡੀ ਸੁਰੰਗ ਪੁੱਟਣ ਦਾ ਪਤਾ ਲੱਗਦਿਆਂ ਹੀ ਹਰ ਕੋਈ ਦੰਗ ਰਹਿ ਗਿਆ। ਚੋਰਾਂ ਨੇ ਬੈਂਕ ਅਤੇ ਜੁਐਲਰੀ ਸ਼ੋਰੂਮ ਤੱਕ ਪਹੁੰਚਣ ਲਈ ਕਰੀਬ ਦੋ ਸੌ ਮੀਟਰ ਲੰਮੀ ਸੁਰੰਗ ਪੁੱਟ ਲਈ ਸੀ। ਹਾਲਾਂਕਿ ਕਰੀਬ ਪੰਜਾਹ ਪੰਜਾਹ ਮੀਟਰ ਸੁਰੰਗ ਖੋਦਣਾ ਹਾਲੇ ਵੀ ਬਾਕੀ ਸੀ, ਪਰ ਇਸ ਦੌਰਾਨ ਸਬਜ਼ੀ ਮੰਡੀ 'ਚ ਆਲੂਆਂ ਨਾਲ ਭਰਿਆ ਮਿੰਨੀ ਟਰੱਕ ਸੁਰੰਗ ਦੇ ਉੱਪਰੋਂ ਨਿਕਲਿਆ ਤਾਂ ਉਸ ਦਾ ਟਾਇਰ ਧੱਸ ਗਿਆ। ਲੋਕਾਂ ਨੇ ਟਰੱਕ ਨੂੰ ਬਾਹਰ ਕੱਢਿਆ ਤਾਂ ਦੇਖਿਆ ਕਿ ਜ਼ਮੀਨ 'ਚ ਸੁਰੰਗ ਬਣੀ ਹੋਈ ਹੈ ਅਤੇ ਇਸ 'ਚ ਲੱਕੜੀ ਅਤੇ ਫੱਟੇ ਆਦਿ ਲਾਏ ਗਏ ਨੇ, ਜਿਸ ਦੀ ਸੂਚਨਾ ਲੋਕਾਂ ਵੱਲੋਂ ਤੁਰੰਤ ਪੁਲਿਸ ਨੂੰ ਦਿੱਤੀ ਗਈ।
हाँ रजत, इधर उस- उसमें से दुकान में ही।
ਉਧਰ ਸੂਚਨਾ ਮਿਲਦਿਆਂ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਜਾਂਚ 'ਚ ਪਾਇਆ ਕਿ S B I bank ਵੱਲ ਕੁਝ ਦੂਰ ਜਾਣ ਤੋਂ ਬਾਅਦ ਸੁਰੰਗ ਬੰਦ ਹੋ ਗਈ। ਇਹ ਸੁਰੰਗ ਬੈਂਕ ਦੇ ਨੇੜੇ ਬਣੇ ਸ਼ਾਪਿੰਗ ਸੈਂਟਰ ਦੇ ਇੱਕ ਕੋਨੇ 'ਚ ਬਣੀ ਦੁਕਾਨ ਦੇ ਬੇਸਮੈਂਟ 'ਚੋਂ ਪੁੱਟੀ ਜਾ ਰਹੀ ਸੀ। ਚੋਰਾਂ ਨੇ ਇਸ ਦੁਕਾਨ ਨੂੰ ਪਸ਼ੂਆਂ ਦੀ ਖਲ ਫੀਡ ਆਦਿ ਵੇਚਣ ਲਈ ਕਿਰਾਏ ਤੇ ਲਿਆ ਸੀ ਅਤੇ ਜਦੋਂ ਤੜਕਸਾਰ ਇਹ ਚੋਰ ਦੁਕਾਨ ਖੋਲ੍ਹਣ ਲਈ ਆਏ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਸੁਰੰਗ ਬਾਰੇ ਹੋਰ ਲੋਕਾਂ ਨੂੰ ਜਾਣਕਾਰੀ ਮਿਲ ਚੁੱਕੀ ਹੈ, ਜਿਸ ਤੋਂ ਬਾਅਦ ਚੋਰ ਮੌਕੇ ਤੋਂ ਭੱਜ ਨਿਕਲੇ। ਉਧਰ ਪੁਲਿਸ ਅਧਿਕਾਰੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਗਏ ਤਾਂ ਉਹ ਵੀ ਹੈਰਾਨ ਰਹਿ ਗਏ। ਪੁਲਿਸ ਨੂੰ ਇਸ ਦੌਰਾਨ ਦੁਕਾਨ ਦੇ ਅੰਦਰੋਂ ਕਾਗਜ਼ ਤੇ ਪੈਨ ਨਾਲ ਬਣਾਇਆ ਗਿਆ ਨਕਸ਼ਾ ਵੀ ਬਰਾਮਦ ਹੋਇਆ, ਜੋ ਸੁਰੰਗ ਬਣਾਉਣ ਲਈ ਵਰਤਿਆ ਜਾ ਰਿਹਾ ਸੀ। ਨਕਸ਼ੇ 'ਚ ਦੁਕਾਨ ਤੋਂ ਲੈ ਕੇ ਦੋਵੇਂ ਬੈਂਕਾਂ ਅਤੇ ਜੁਐਲਰੀ ਸ਼ੋਰੂਮ ਤੱਕ ਦੀ ਰੂਪਰੇਖਾ ਤਿਆਰ ਕੀਤੀ ਗਈ ਸੀ।
हाँ रजत, इधर उस- उसमें से दुकान में ही।
ਉਧਰ ਪੁਲਿਸ ਨੇ ਭੱਜਣ ਵਾਲੇ ਆਰੋਪੀਆਂ 'ਚੋਂ ਇੱਕ ਦਾ ਪਿੱਛਾ ਕਰਕੇ ਉਸ ਨੂੰ ਹਿਰਾਸਤ 'ਚ ਲੈ ਲਿਆ ਹੈ, ਜਦਕਿ ਆਰੋਪੀ ਤੋਂ ਹੁਣ ਪੁਲਿਸ ਉਸ ਦੇ ਹੋਰ ਤਿੰਨ ਸਾਥੀਆਂ ਸੰਬੰਧੀ ਪੁੱਛਗਿੱਛ ਕਰ ਰਹੀ ਹੈ। ਦੱਸ ਦਈਏ ਕਿ ਬੈਂਕਾਂ 'ਚ ਛੱਬੀ ਅਤੇ ਅਠਾਈ ਜਨਵਰੀ ਤੱਕ ਛੁੱਟੀਆਂ ਨੇ ਅਤੇ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਇਹ ਗੈਂਗ ਇਹਨਾਂ ਤਿੰਨ ਦਿਨਾਂ ਅੰਦਰ ਹੀ ਇਸ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ। Bureau report, Central Punjab T V.